ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਲਗਭਗ 10,000 ਵੋਟਾਂ ਦੇ ਨਾਲ ਜਿੱਤ ਹਾਸਲ ਕਰ ਲਈ ਹੈ ਤੇ ਇਸ ਵੱਡੀ ਜਿੱਤ ਦੇ ਪਿੱਛੇ ਤਿੰਨ ਵੱਡੇ ਕਾਰਨ ਜਿਹੜੇ ਨੇ ਪ੍ਰਮੁੱਖ, ਉਹ ਤੁਹਾਨੂੰ ਦੱਸ ਰਹੇ ਹਾਂ। ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦਾ ਬਹੁਤ ਵੱਡਾ ਫਾਇਦਾ ਇੱਥੇ ਸੰਜੀਵ ਅਰੋੜਾ ਨੂੰ ਮਿਲਿਆ, ਕਿਉਂਕਿ ਲੋਕਾਂ ਨੂੰ ਵੀ ਸਰਕਾਰ ਤੋਂ ਅਜੇ ਡੇਢ ਪੌਣੇ 2 ਸਾਲ ਹੋਰ ਕੰਮ ਲੈਣ ਦੀ ਉਮੀਦ ਹੈ। ਇਸ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਫਿਰ ਤੋਂ ਮੌਕਾ ਦਿੱਤਾ ਹੈ। 3.25 ਸਾਲ, 3.5 ਸਾਲ ਦਾ ਜੋ ਕਾਰਜਕਾਲ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਰਿਹਾ ਹੈ, ਉਸ ਦੇ ਵਿੱਚ ਆਮ ਆਦਮੀ ਪਾਰਟੀ ਨੇ ਜੋ ਕੁਝ ਕੀਤਾ ਹੈ, ਉਸ ਦਾ ਵੀ ਲੋਕਾਂ ਤੇ ਕੁਝ ਅਸਰ ਦਿਖਾਈ ਜ਼ਰੂਰ ਦਿੱਤਾ ਹੈ। ਤੇ ਇਸ ਹਲਕੇ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਵਪਾਰੀ ਵਰਗ ਰਹਿੰਦਾ ਹੈ ਅਤੇ ਅਮੀਰ ਲੋਕ ਜਿਹੜੇ ਆ ਇਸ ਹਲਕੇ ਦੇ ਵਿੱਚ ਵਸਦੇ ਨੇ, ਤਾਂ ਉਹਨਾਂ ਨੂੰ ਸਰਕਾਰ ਦੇ ਬਿਨਾਂ ਕਿਸੇ ਹੋਰ ਕੋਲ ਜਾਣ ਦਾ ਕੋਈ ਵੀ ਤੁਕ ਨਹੀਂ ਸੀ ਲੱਗਦਾ। ਇਸ ਕਰਕੇ ਸਰਕਾਰ ਦੇ ਪੱਖ ਵਿੱਚ ਇਸ ਹਲਕੇ ਦੇ ਵੋਟਰ ਭੁਗਤਦੇ ਦਿਖਾਈ ਦਿੱਤੇ ਨੇ। ਭਾਵੇਂ ਕਿ 51% ਲੋਕਾਂ ਨੇ ਹੀ ਵੋਟ ਇਸ ਹਲਕੇ ਦੇ ਵਿੱਚ ਪਾਈ ਹੈ, ਪਰ ਜਿਨ੍ਹਾਂ ਨੇ ਵੀ ਇਸ ਹਲਕੇ ਦੇ ਵਿੱਚ ਵੋਟ ਪਾਈ, ਉਹਨਾਂ ਨੇ ਵੀ ਆਮ ਆਦਮੀ ਪਾਰਟੀ ਤੋਂ ਬਿਨਾਂ ਕਿਸੇ ਹੋਰ ਕੋਲ ਜਾਣਾ ਬਿਹਤਰ ਨਹੀਂ ਸਮਝਿਆ, ਕਿਉਂਕਿ ਸਰਕਾਰ ਦਾ ਅਜੇ ਵੀ 1.5 ਸਾਲ ਦਾ ਸਮਾਂ ਲਗਭਗ ਬਕਾਇਆ ਪਿਆ ਹੈ। ਤਾਂ ਅਰਵਿੰਦ kejriwal, ਮੁੱਖ ਮੰਤਰੀ Bhagwantmann, ਮਨੀਸ਼ ਸਿਸੋਦੀਆ, ਆਤਿਸ਼ੀ ਅਤੇ punjab ਦੀ ਸਾਰੀ ਲੀਡਰਸ਼ਿਪ ਤੋਂ ਇਲਾਵਾ ਸਾਰੇ ਵਿਧਾਇਕ, ਸਾਰੇ ਮੰਤਰੀ ਤੇ ਸਾਰੇ ਵਲੰਟੀਅਰ ਆਮ ਆਦਮੀ ਪਾਰਟੀ ਦੇ ਇਸ ਹਲਕੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਪ੍ਰਚਾਰ ਕਰ ਰਹੇ ਸੀ ਅਤੇ ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਨਾਲ ਇਸ ਹਲਕੇ ਦੇ ਵਿੱਚ ਕੈਂਪੇਨ ਕੀਤੀ ਹੈ ਤੇ ਜਿਸ ਤਰੀਕੇ ਦੇ ਨਾਲ ਇੱਥੇ ਵਿਰੋਧੀ ਪਾਰਟੀਆਂ, ਖਾਸ ਕਰਕੇ ਭਾਰਤ ਭੂਸ਼ਣ ਆਸ਼ੂ ਜਾਂ ਫਿਰ ਆਮ ਆਦਮੀ ਪਾਰਟੀ ਦੇ ਵੱਲੋਂ ਜਿਸ ਤਰੀਕੇ ਨਾਲ bjp ਨੂੰ ਜਾਂ akalidal ਨੂੰ ਟਾਰਗੇਟ ਕੀਤਾ ਗਿਆ ਸੀ, ਤਾਂ ਕੋਈ ਵੀ ਆਪਸ਼ਨ ਆਮ ਆਦਮੀ ਪਾਰਟੀ ਨੇ ਸਿਰਫ aap ਤੋਂ ਬਿਨਾਂ ਵੋਟ ਪਾਉਣ ਦਾ ਨਹੀਂ ਸੀ ਛੱਡਿਆ ਲੋਕਾਂ ਦੇ ਕੋਲ, ਕਿਉਂਕਿ ਬੜੇ ਤਕੜੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਇਸ ਹਲਕੇ ਦੇ ਵਿੱਚ ਪ੍ਰਚਾਰ ਕੀਤਾ ਸੀ, ਜਿਸ ਦਾ ਅੱਜ ਨਤੀਜਾ ਆਮ ਆਦਮੀ ਪਾਰਟੀ ਨੂੰ ਦੇਖਣ ਨੂੰ ਮਿਲਿਆ ਕਿ 10,000 ਤੋਂ ਵੱਧ ਵੋਟਾਂ ਦੇ ਨਾਲ ਇਸ ਹਲਕੇ ਦੇ ਵਿੱਚ ਲੋਕਾਂ ਤੋਂ ਉਹਨਾਂ ਨੇ ਲੀਡ ਲੈ ਕੇ ਇਸ ਹਲਕੇ ਦੇ ਵਿੱਚ ਜਿੱਤ ਹਾਸਲ ਕਰ ਲਈ ਹੈ। ਦੂਜੀ ਗੱਲ, ਇੱਥੇ ਵੱਡਾ ਕਾਰਨ ਆਮ ਆਦਮੀ ਪਾਰਟੀ ਦੀ ਜਿੱਤ ਦਾ congress ਪਾਰਟੀ ਦੀ ਪਾਟੋ ਧਾੜ ਧੜੇਬੰਦੀ ਨੂੰ ਵੀ ਮੰਨਿਆ ਜਾ ਸਕਦਾ ਹੈ, ਕਿਉਂਕਿ congress ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਪੱਖ ਦੇ ਵਿੱਚ ਨਾ ਤਾਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਚੋਣ ਪ੍ਰਚਾਰ 'ਚ ਮੁਹਿੰਮ ਦੇ ਵਿੱਚ ਆਉਂਦੇ ਦਿਖਾਈ ਦਿੱਤੇ, ਨਾ ਹੀ congress ਪਾਰਟੀ ਦੇ ਮੌਜੂਦਾ ਪ੍ਰਧਾਨ rajawarring, ਜੋ ਕਿ ਲੁਧਿਆਣਾ ਦੇ ਮੈਂਬਰ ਆਫ ਪਾਰਲੀਮੈਂਟ ਵੀ ਨੇ, ਉਹ ਵੀ ਦਿਖਾਈ ਨਹੀਂ ਦਿੱਤੇ। ਤਾਂ ਇਹਨਾਂ ਦੀ ਆਪਸੀ ਪਾਟੋ ਧਾੜ ਨੇ congress ਪਾਰਟੀ ਦਾ ਵੱਡਾ ਨੁਕਸਾਨ ਕੀਤਾ ਹੈ ਤੇ ਆਮ ਆਦਮੀ ਪਾਰਟੀ ਨੂੰ ਉਸ ਦਾ ਬਹੁਤ ਵੱਡਾ ਫਾਇਦਾ ਵੀ ਮਿਲਿਆ ਹੋ ਸਕਦਾ ਹੈ। ਤਾਂ ਆਮ ਆਦਮੀ ਪਾਰਟੀ ਦੀ ਜਿੱਤ ਦੇ ਪਿੱਛੇ congress ਪਾਰਟੀ ਦੀ ਆਪਸੀ ਕਲਹ, ਆਪਸੀ ਕਲੇਸ਼ ਆ ਜਿਹੜਾ, ਉਹ ਵੀ ਪੂਰੀ ਤਰ੍ਹਾਂ ਸਾਰਥਕ ਹੁੰਦਾ ਦਿਖਾਈ ਦਿੱਤਾ ਹੈ। ਤੀਜਾ ਵੱਡਾ ਫਾਇਦਾ ਆਮ ਆਦਮੀ ਪਾਰਟੀ ਦੀ ਜਿੱਤ ਦੇ ਵਿੱਚ ਇੱਥੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਆਪਣੇ ਵੋਟ ਬੈਂਕ ਨੂੰ ਆਪਣੇ ਪੱਖ ਦੇ ਵਿੱਚ ਰੱਖਣਾ, ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ bjp ਨੂੰ ਵੋਟ ਪਾਉਣਾ ਵੀ ਭਾਰਤ ਭੂਸ਼ਣ ਆਸ਼ੂ ਦੇ ਲਈ ਜਿੱਥੇ ਨੁਕਸਾਨ ਹੋਇਆ, ਉੱਥੇ ਹੀ ਆਮ ਆਦਮੀ ਪਾਰਟੀ ਨੂੰ ਫਾਇਦਾ ਦਿੰਦਾ ਦਿਖਾਈ ਦਿੱਤਾ ਹੈ, ਕਿਉਂਕਿ ਜਿਹੜੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਸੀ ਪਾਉਣੀ, ਉਹ ਆਸ਼ੂ ਨੂੰ ਪਾ ਸਕਦੇ ਸੀ, ਕਿਉਂਕਿ ਉਹ ਜਿੱਤਣ ਦੇ ਸਮਰੱਥਾ ਰੱਖਦਾ ਸੀ, ਪਰ ਲੋਕਾਂ ਨੇ ਤੀਜਾ ਆਪਸ਼ਨ ਦੇਖਿਆ, ਜਾਂ ਕਹਿ ਲਈਏ ਕਿ ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਨੇ ਵੋਟ ਪਾਈ ਹੈ ਜਿਹੜੇ ਆਸ਼ੂ ਜਾਂ ਫਿਰ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਸੀ ਪਾਉਣਾ ਚਾਹੁੰਦੇ। ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਲਗਭਗ 20,000 ਦੇ ਨੇੜੇ ਵੋਟ ਹੈ ਉਹ ਇੱਥੇ ਹਾਸਲ ਕੀਤੀ ਹੈ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀਵਨ ਗੁਪਤਾ ਨੇ। ਇੱਥੇ ਰਵਨੀਤ ਬਿੱਟੂ ਵੀ bjp ਦੇ ਐਮਪੀ ਜਿਹੜੇ ਭਾਵੇਂ ਉਹ ਨਹੀਂ ਸੀ ਜਿੱਤੇ, ਚੋਣਾਂ ਦੇ ਵਿੱਚ ਉਹ ਹਾਰ ਗਏ ਸੀ, ਪਰ ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਨੇ ਪ੍ਰਚਾਰ ਕੀਤਾ ਹੈ ਤੇ ਇਸ ਹਲਕੇ ਦੇ ਵਿੱਚ bjp ਦੀ ਵੋਟ ਹੈ ਜਿਹੜੀ ਉਹ 2024 ਦੀ ਲੋਕ ਸਭਾ ਚੋਣ ਵੇਲੇ ਬਹੁਤ ਵਧੀ ਸੀ। 15,000 ਦੇ ਜ਼ਿਆਦਾ ਜਿਹੜੀ ਲੀਡ ਹੈ ਇੱਥੇ bjp ਨੂੰ ਰਵਨੀਤ ਬਿੱਟੂ ਨੂੰ ਮਿਲੀ ਸੀ। ਤਾਂ ਉਹ ਚੀਜ਼ ਹੈ ਜਿਹੜੀ ਇੱਥੇ ਅਸਰ ਕਰਦੀ ਦਿਖਾਈ ਦਿੱਤੀ ਹੈ ਤੇ ਆਮ ਆਦਮੀ ਪਾਰਟੀ ਇਸ ਦਾ ਫਾਇਦਾ ਲਿਜਾ ਕੇ ਇਸ ਹਲਕੇ ਦੇ ਵਿੱਚੋਂ ਜਿੱਤ ਹਾਸਲ ਕਰ ਸਕੀ ਹੈ, ਕਿਉਂਕਿ ਜਿਹੜੀ ਵੋਟ ਹੈ ਉਹ ਰਵਨੀਤ ਬਿੱਟੂ ਦੀ ਜਾਂ ਕਹਿ ਲਈਏ bjp ਦੀ ਵੋਟ ਹੈ ਜਿਹੜੀ ਉਹ ਲਗਭਗ 20,000 ਵੋਟ ਬਣਦੀ ਹੈ। ਜੇਕਰ ਉਸ ਵੋਟ ਦੇ ਵਿੱਚੋਂ ਕੁਝ ਵੋਟ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਨੂੰ ਪੈਂਦੀ ਤਾਂ ਹੋ ਸਕਦਾ ਸੀ ਕਿ ਜ਼ਿਆਦਾਤਰ ਵੋਟ ਹੈ ਜਿਹੜੀ ਉਹ congress ਪਾਰਟੀ ਦੇ ਆਸ਼ੂ ਨੂੰ ਮਿਲ ਜਾਂਦੀ, ਕਿਉਂਕਿ ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਆਸ਼ੂ ਦੀ ਦੋਸਤੀ ਦੀਆਂ ਗੱਲਾਂ ਲਗਾਤਾਰ ਇਸ ਹਲਕੇ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਜਿਵੇਂ rajawarring ਨੂੰ ਜਿਹੜਾ ਇਸ ਹਲਕੇ ਦੇ ਵਿੱਚੋਂ ਇੰਨੀ ਘੱਟ ਵੋਟ ਪੈਂਦੀ ਹੈ ਤਾਂ ਆਸ਼ੂ ਦੇ ਕਰਕੇ ਉਹ ਗੱਲ ਕਹੀ ਜਾਂਦੀ ਹੈ ਕਿ ਆਸ਼ੂ ਨੇ ਆਪਣੀ ਵੋਟ ਹੈ ਜਿਹੜੀ ਰਵਨੀਤ ਬਿੱਟੂ ਨੂੰ ਪਵਾਈ ਸੀ। ਤਾਂ ਇਸ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਦੇ ਪਿੱਛੇ ਵੀ bjp ਦੀ ਵੱਧ ਵੋਟ ਲਿਜਾਣਾ ਇੱਕ ਕਾਰਨ ਮੰਨਿਆ ਜਾ ਰਿਹਾ ਹੈ। ਤਾਂ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਜਿਵੇਂ ਵਿਰੋਧੀ ਪਾਰਟੀਆਂ ਨੇ ਇਲਜ਼ਾਮ ਲਾਏ ਸੀ ਆਮ ਆਦਮੀ ਪਾਰਟੀ ਦੇ ਉੱਤੇ ਰਾਸ਼ਨ ਵੰਡਣ ਦੇ, ਪੈਸੇ ਵੰਡਣ ਦੇ, ਸੂਟ ਵੰਡਣ ਦੇ, ਬਹੁਤ ਸਾਰੀਆਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਸੀ, ਉਹ ਚੀਜ਼ਾਂ ਬਿਲਕੁਲ ਵੀ ਅਸਰ ਕਰਦੀਆਂ ਇਸ ਚੋਣ ਦੇ ਵਿੱਚ ਨਤੀਜੇ ਦੇ ਵਿੱਚ ਦਿਖਾਈ ਨਹੀਂ ਦਿੱਤੀਆਂ। ਆਮ ਆਦਮੀ ਪਾਰਟੀ ਦੇ ਉੱਤੇ ਸਿੱਧੇ ਤੌਰ ਤੇ ਰਾਜ ਸਭਾ ਟਿਕਟ ਨੂੰ ਲੈ ਕੇ ਜਾਂ ਕਹਿ ਲਈਏ ਕਿ kejriwal ਨੂੰ ਰਾਜ ਸਭਾ ਭੇਜਣ ਨੂੰ ਲੈ ਕੇ ਇਸ ਨੂੰ ਇੱਕ ਦਰਵਾਜ਼ਾ ਬਣਾਉਣ ਦੀ ਗੱਲ ਆਖੀ ਗਈ ਸੀ, ਉਹ ਚੀਜ਼ ਦਾ ਵੀ ਲੋਕਾਂ ਤੇ ਕੋਈ ਅਸਰ ਦਿਖਾਈ ਨਹੀਂ ਦਿੱਤਾ ਹੈ। ਤਾਂ ਆਮ ਆਦਮੀ ਪਾਰਟੀ ਦੇ ਖਿਲਾਫ ਜੋ ਨੈਰੇਟਿਵ, ਜੋ ਬਿਰਤਾਂਤ ਚੱਲ ਰਿਹਾ ਸੀ ਕਿ ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਦੀ ਹੈ ਜਾਂ ਫਿਰ ਦਿੱਲੀ ਵਾਲੇ ਕਬਜ਼ਾ ਕਰਕੇ punjab ਦੇ ਉੱਤੇ ਬੈਠ ਚੁੱਕੇ ਨੇ, ਤਾਂ ਉਹਨਾਂ ਗੱਲਾਂ ਦਾ ਕੋਈ ਅਸਰ ਇਸ ਚੋਣ ਦੇ ਵਿੱਚ ਦਿਖਾਈ ਨਹੀਂ ਦਿੱਤਾ ਹੈ। ਹੋ ਸਕਦਾ ਹੈ ਕਿ ਇਹ ਸ਼ਹਿਰੀ ਇਲਾਕਾ ਹੋਰ ਤਰੀਕੇ ਨਾਲ ਸੋਚਦਾ ਹੋਵੇ, ਜੇਕਰ ਇਹੀ ਚੋਣ ਪਿੰਡਾਂ ਦੇ ਵਿੱਚ, ਪੇਂਡੂ ਹਲਕੇ ਦੇ ਵਿੱਚ ਹੁੰਦੀ ਤਾਂ ਇਸ ਦੇ ਨਤੀਜੇ ਹੋਰ ਵੀ ਹੋ ਸਕਦੇ ਸੀ, ਪਰ ਸ਼ਹਿਰੀ ਲੋਕ ਆ ਜਿਹੜੇ ਉਹ ਸਰਕਾਰ ਦੇ ਪੱਖ ਦੇ ਵਿੱਚ ਇਸ ਵੇਲੇ ਵੋਟ ਪਾਉਂਦੇ ਦਿਖਾਈ ਦਿੱਤੇ ਨੇ। ਸਰਕਾਰ ਤੋਂ ਕੰਮ ਲੈਣ ਦੇ ਇਰਾਦੇ ਨਾਲ ਇਹ ਵੋਟ ਪਾਈ ਹੋ ਸਕਦੀ ਹੈ। ਪਰ ਆਮ ਆਦਮੀ ਪਾਰਟੀ punjab ਦੇ ਪ੍ਰਧਾਨ ਅਮਨ ਅਰੋੜਾ ਨੇ ਸਿੱਧੇ ਤੌਰ ਤੇ ਇਸ ਨੂੰ ਸੈਮੀਫਾਈਨਲ ਮੰਨਦੇ ਹੋਏ ਫਾਈਨਲ ਜਿੱਤਣ ਤੱਕ ਦਾ ਐਲਾਨ ਕਰ ਦਿੱਤਾ ਹੈ ਕਿ 2027 ਦੇ ਵਿੱਚ ਆਮ ਆਦਮੀ ਪਾਰਟੀ ਇੱਥੋਂ ਚੋਣ ਜਿੱਤ ਕੇ punjab ਦੇ ਵਿੱਚ ਦੂਜੀ ਵਾਰ ਸਰਕਾਰ ਬਣਾਏਗੀ ਅਤੇ ਸੈਮੀਫਾਈਨਲ ਜਿੱਤ ਕੇ ਅਸੀਂ ਇਹ ਐਲਾਨ ਕਰ ਦਿੱਤਾ ਹੈ। ਤਾਂ ਆਮ ਆਦਮੀ ਪਾਰਟੀ ਦੀ ਜਿੱਤ ਦੇ ਪਿੱਛੇ ਤੁਹਾਨੂੰ ਹੋਰ ਕਿਹੜੇ-ਕਿਹੜੇ ਕਾਰਨ ਨਜ਼ਰ ਆਉਂਦੇ ਨੇ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।